يا أخي دوس دوس عندي خوش فصلة يا أخي تفوز تفوز.
ਫਿਲਮ ਦੇਖ ਕੇ ਆਏ ਆ, ਅਲਟੀਮੇਟ, ਮਤਲਬ ਕੀ ਬਾਤ ਹੈ।
ਬਹੁਤ ਜ਼ਿਆਦਾ ਵਧੀਆ ਸੀ।
ਹੈਂ
ਸਮਝ ਹੀ ਨਹੀਂ ਆ ਰਿਹਾ ਸੀ ਖਤਮ ਕਦੋਂ ਹੋਏਗੀ।
ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਸਾਡੇ ਚੈਨਲ VeeRaaj Vlogs ਤੇ। ਸੋ ਕਾਫੀ ਲੋਕਾਂ ਦਾ ਫੋਨ ਆ ਰਿਹਾ ਸੀਗਾ ਮੂਵੀ ਦਾ ਰਿਵਿਊ ਵਾਸਤੇ, ਤਾਂ ਧੁਰੰਧਰ ਮੂਵੀ ਰਣਵੀਰ ਸਿੰਘ ਦੀ ਹੁਣੇ-ਹੁਣੇ ਰਿਲੀਜ਼ ਹੋਈ ਹੈ, ਤਾਂ ਕਾਫੀ ਚਰਚਾ ਦੇ ਵਿੱਚ ਹੈ ਮੂਵੀ। ਤਾਂ ਅਸੀਂ ਦੋਨੇ ਹੁਣ ਨਾਈਟ ਸ਼ੋਅ ਦੇਖਣ ਵਾਸਤੇ ਜਾ ਰਹੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਤੁਹਾਨੂੰ ਮੂਵੀ ਦਾ ਰਿਵਿਊ ਦਿੰਨੇ ਹਾਂ। ਟਾਈਮ
ਮੂਵੀ ਦਾ ਟਾਈਮ ਹੈ ਸਾਢੇ ਨੌ ਵਜੇ ਤੇ ਪੂਰੇ ਵੱਜ ਚੁੱਕੇ ਨੇ ਨੌ। ਅਸੀਂ ਹਾਂ ਯੂਨੀਵਰਸਿਟੀ ਦੇ ਪੁਲ ਦੇ ਉੱਤੇ ਤੇ ਜਾ ਰਹੇ ਹਾਂ ਫਟਾਫਟ। ਵੈਸੇ ਤਾਂ ਟ੍ਰੈਫਿਕ ਹੈ ਨਹੀਂ, ਪਹੁੰਚ ਜਾਵਾਂਗੇ ਟਾਈਮ ਸਿਰ ਲੱਗ ਰਿਹਾ, ਉਮੀਦ ਹੈ।
ਕਿਉਂਕਿ ਅੱਜ ਨਾ ਸਾਰਾ ਦਿਨ ਬਹੁਤ ਬਹੁਤ ਜ਼ਿਆਦਾ ਬਿਜ਼ੀ ਸੀ, ਤਾਂ ਮੈਨੂੰ ਉਮੀਦ ਸੀਗੀ ਵੀ ਅਸੀਂ ਲੇਟ ਹੋਵਾਂਗੇ, ਤਾਂ ਇਹ ਅਸੀਂ ਸਾਢੇ ਨੌ ਵਜੇ ਦਾ ਸ਼ੋਅ ਬੁੱਕ ਕਰ ਲਿਆ ਸੀ। ਮੂਵੀ ਦਾ ਨਾ ਰਿਵਿਊ ਐਡਾ ਤਕੜਾ ਆ ਰਿਹਾ, ਐਡਾ ਤਕੜਾ ਆ ਰਿਹਾ, ਤੇ ਇੱਕ ਗਾਣਾ ਬਹੁਤ ਹੀ ਜ਼ਿਆਦਾ ਫੇਮਸ ਹੋ ਰਿਹਾ, ਤਾਂ ਉਹ ਜਾ ਕੇ ਦੇਖਣਾ ਹੈ, ਉਹ ਜਾ ਕੇ ਦੇਖਣਾ ਹੈ, ਹਨਾ ਵੀ ਅਕਸ਼ੇ ਖੰਨਾ ਸਾਹਿਬ ਦੀ ਐਕਟਿੰਗ ਬਾ ਕਮਾਲ ਕਹਿ ਰਹੇ ਨੇ ਵੀ ਅਲਟੀਮੇਟ ਹੈ, ਤੇ ਜਿਹੜਾ Song ਆ ਅਫਗਾਨੀ ਉਹ ਵੀ।
ਉਹ ਜਾ ਕੇ ਕਰਾਂਗੇ ਸ਼ੁਰੂ।
ਸੋ ਮੇਰੇ ਨਾਲ ਜਿਹੜੇ ਜੁੜੇ ਹੋਏ ਨੇ, ਤੁਸੀਂ ਰਿਵਿਊ ਦੇਖਿਓ ਤੇ ਜਰੂਰ ਦੇਖ ਕੇ ਆਇਓ ਮੂਵੀ।
ਚਲੋ ਮਿਲਦੇ ਹਾਂ ਹੁਣ ਤੁਹਾਨੂੰ ਥੀਏਟਰ ਦੇ ਵਿੱਚ।
ਤਾਂ ਅਸੀਂ ਪਹੁੰਚ ਗਏ ਹਾਂ ਅਮੈਕਸ ਮਾਲ ਪਟਿਆਲਾ। ਕਾਫੀ ਕਾਫੀ ਲੋਕ ਆਏ ਹੋਏ ਨੇ ਮੂਵੀ ਦੇਖਣ ਤੇ
ਸ਼ਾਮ ਦਾ ਸ਼ੋਅ ਦੇਖਣ ਆਏ ਹੋਏ ਨੇ ਸਾਰੇ, ਕੰਮ ਨਿਪਟਾ ਕੇ ਆਪਣਾ ਸਾਡੇ ਵਾਂਗ ਆਪਣਾ ਸ਼ੋਅ ਦੇਖਣ ਆਏ ਨੇ।
ਤੇ ਮੂਵੀ ਹੋਏਗੀ ਇੰਟਰਸਟਿੰਗ। ਆਜੋ ਆਪਾਂ ਤੁਹਾਨੂੰ ਥੀਏਟਰ ਵੱਲ ਲੈ ਕੇ ਚੱਲਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਮੂਵੀ ਵਾਲੇ ਨੇ। ਇਹ ਉੱਪਰ ਮੂਵੀ ਮੈਕਸ ਹੈ ਤੇ ਅੱਛਾ ਚੱਲ ਰਿਹਾ ਕੰਮ। ਹਾਂਜੀ ਮੈਡਮ, ਚਲੀਏ?
ਹਾਂਜੀ।
ਆ ਜਾਓ, ਆ ਜਾਓ, ਆ ਜਾਓ। ਚਲੋ ਜੀ, ਸ਼ਾਪਸ ਸਾਰੀਆਂ ਮਾਲ ਦੀਆਂ ਬੰਦ ਹੋ ਗਈਆਂ, ਮੈਕਡੀ ਓਪਨ ਹੈ, ਐਂਟਰੀ ਆਪਣੀ ਹੋ ਗਈ ਹੈ। ਤਾਂ ਇਹ ਅਪਕਮਿੰਗ ਮੂਵੀਜ਼ ਨੇ, ਧੁਰੰਧਰ ਦਾ ਲੱਗਿਆ ਹੋਇਆ ਪੋਸਟਰ। ਸੋ ਆਪਣੀਆਂ ਆਡੀ ਨੰਬਰ ਚਾਰ, ਮੋਸਟਲੀ ਆਪਣੀ ਆਡੀ ਨੰਬਰ ਚਾਰ ਹੀ ਆਉਂਦੀ ਹੈ ਕਾਫੀ ਵਾਰੀ। ਅਸੀਂ ਹਾਲੇ ਤੱਕ ਜਿੰਨੀਆਂ ਵੀ ਮੂਵੀਜ਼ ਇੱਥੇ ਦੇਖਣ ਆਏ ਆ, ਸਾਡੀ ਆਡੀ ਨੰਬਰ ਚਾਰ ਹੀ ਆਈ ਹੈ। ਤੇ ਚਲੋ, ਇਹ ਇਹਦਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਾ ਹਾਂ ਕੈਫੇਟੇਰੀਆ ਏਰੀਆ। ਤੇ ਇਹ ਵਾਲੀ ਮੂਵੀ ਆਉਣੀ ਹੈ ਜੀ ਉੱਨੀ ਦਸੰਬਰ ਨੂੰ, ਐਵਾਟਾਰ। ਅਸੀਂ ਜਿਹੜਾ ਤੀਜਾ ਪਾਰਟ ਵੀ ਦੇਖਿਆ ਸੀ।
ਨੈਕਸਟ ਮੂਵੀ ਦੇਖਣ ਆਵਾਂਗੇ।
ਹਾਂ, ਨੈਕਸਟ ਇਹ ਵਾਲਾ ਆਪਾਂ ਦੇਖਣ ਆਵਾਂਗੇ ਜੀ। ਕਰੋ ਐਂਟਰੀ। ਹਜੇ ਮੂਵੀ ਸਟਾਰਟ ਨਹੀਂ ਹੋਈ, ਆਪਾਂ ਦਸ ਮਿੰਟ ਪਹਿਲੇ ਪਹੁੰਚ ਗਏ।
ਗੱਡੀ ਲੋਕ ਲਾਤਾ ਸੀ ਚੰਗੀ ਤਰ੍ਹਾਂ।
ਹਾਂ ਹਾਂ, ਥੀਏਟਰ ਖਾਲੀ ਹੈ ਹਲੇ, ਹੌਲੀ ਹੌਲੀ ਭਰ ਰਿਹਾ। ਸੀਟ ਤੇ ਆਪਾਂ ਬੈਠ ਗਏ ਤੇ ਐਡ ਤੇ ਚੱਲ ਰਹੀਆਂ ਨੇ ਹਲੇ।
Gujarat Maratha Dravida Utkal Banga.
आज सुबह लगभग ग्यारह बजकर चालीस मिनट पर आतंकवादियों के आत्मघाती।
याद है हम।
बच्चे को नहीं मारना चाहिए था। आप ये कौन है?
دوس دوس عندي خوش فصلة يا اخي تفوز تفوز والله خوش رقصة يا اخي دوس دوس.
ਦੋ ਘੰਟਿਆਂ ਬਾਅਦ ਹੁਣ ਸਾਢੇ ਗਿਆਰਾਂ ਵੱਜ ਗਏ, ਹੁਣ ਇੰਟਰਵਲ ਹੋਇਆ। ਤਾਂ ਤੁਸੀਂ ਦੇਖ ਲਓ ਭੀੜ ਨਿਕਲੀ ਆ ਮੁੰਡਿਆਂ ਦੀ, ਇੱਧਰੋਂ ਵੀ ਆ ਰਹੇ ਨੇ। ਆਪਾਂ ਵੀ ਕੁਝ ਖਾਣੇ ਪੀਣੇ ਆ। ਫਿਲਮ ਦੇਖ ਕੇ ਆਏ ਆ, ਅਲਟੀਮੇਟ, ਮਤਲਬ ਕਿਆ ਬਾਤ ਹੈ।
ਬਹੁਤ ਜ਼ਿਆਦਾ ਵਧੀਆ ਸੀ।
ਹੈਂ
ਸਮਝ ਹੀ ਨਹੀਂ ਆ ਰਿਹਾ ਸੀ ਖਤਮ ਕਦੋਂ ਹੋਏਗੀ ਲੱਗਦੀ,
ਵੀਰੇ, ਇੱਕ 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 ਮਿੰਟ ਇੱਕ ਮਿੰਟ ਵੀ ਜ਼ਿਆਦਾ ਕਹਤਾ, ਇੱਕ ਸੈਕਿੰਡ ਵਾਸਤੇ ਵੀ ਸਕਰੀਨ ਤੋਂ ਨਿਗਾਹ ਸਾਈਡ ਤੇ ਹੁੰਦੀ ਹੀ ਨਹੀਂ।
ਤੇ ਸਮਝ ਵੀ ਨਹੀਂ ਆ ਰਿਹਾ ਹੋਈ ਕੀ ਜਾ ਰਿਹਾ।
ਸਾਢੇ ਤਿੰਨ ਘੰਟੇ ਦੀ ਮੂਵੀ ਹੈ ਤੇ ਸਿਰਾ ਬਈ ਰਣਵੀਰ ਸਿੰਘ ਦੀ ਐਕਟਿੰਗ ਅਲਟੀਮੇਟ, ਐਕਸ਼ਨ ਕਿਆ ਬਾਤ ਹੈ, ਸੰਜੇ ਦੱਤ ਸਿਰਾ, ਅਕਸ਼- ਅਕਸ਼ੇ ਖੰਨਾ
ਸਭ ਤੋਂ ਜ਼ਿਆਦਾ ਉਹੀ ਘੈਂਟ।
ਮਤਲਬ ਫਿਲਮ ਨੂੰ ਉਹੀ ਖਿੱਚ ਕੇ ਲੈ ਕੇ ਗਿਆ। ਮਤਲਬ ਯਾਰ ਵੀ ਮਾਈਂਡ ਬਲੋਇੰਗ, ਬਾਲੀਵੁੱਡ ਤੋਂ ਐਡਾ ਵੱਡਾ ਪ੍ਰੋਜੈਕਟ ਐਕਸਪੈਕਟ ਨਹੀਂ ਸੀਗਾ। ਤੇ ਇਹਦਾ ਇਹ ਹਜੇ ਹਾਫ ਆਇਆ, ਪਾਰਟ ਵਨ ਆਇਆ, ਹਾਂ ਪਾਰਟ ਟੂ ਹਜੇ ਆਉਣਾਗਾ ਉੱਨੀ ਮਾਰਚ ਦੋ ਹਜ਼ਾਰ ਛੱਬੀ ਨੂੰ, ਇਹਨਾਂ ਨੇ ਡੇਟ ਵੀ ਦਿੱਤੀ ਹੈ।
ਇਸ ਦੇ ਵਿੱਚ ਵੀ ਚੈਪਟਰਸ ਨੇ, ਸੱਤ ਅੱਠ ਚੈਪਟਰ।
ਸੋ ਵੀਰੇ ਫਿਲਮ ਦੇਖ ਕੇ ਆਓ, ਬਹੁਤ ਬਹੁਤ ਤੇ ਬਈ ਸਵੇਰੇ ਆਇਓ, ਮਤਲਬ ਗੂਜ਼ ਬੰਪ ਹਲੇ ਵੀ ਹਲੇ ਵੀ ਹਨਾ, ਹਲੇ ਵੀ ਗੂਜ਼ ਬੰਪ ਹੋਏ ਪਏ ਨੇ।
ਤੇ ਸਵੇਰੇ ਆਇਓ। ਹਾਂ, ਅਸੀਂ ਸਾਢੇ ਨੌ ਆਏ ਸੀ, ਇੱਕ ਵੱਜ ਗਿਆ।
ਮਜ਼ਾ ਆਇਆ, ਪੈਸਾ ਵਸੂਲ ਹੈ, ਬਹੁਤ ਬਹੁਤ ਤਕੜੇ।
ਬਹੁਤ ਵਧੀਆ ਸੀ। ਲੰਬੀ ਬਹੁਤ ਹੈ ਮੂਵੀ। ਸਾਢੇ ਨੌ ਵਜੇ ਆਏ ਸੀਗੇ।
ਪਰ ਵੀਰੇ ਪਤਾ ਨਹੀਂ ਲੱਗਦਾ।
ਹਾਂ, ਇੱਕ ਵੱਜ ਗਿਆ ਤਾਂ ਹੀ ਦੱਸ ਦਿੱਤਾ ਇੱਕ ਵੱਜ ਗਿਆ, ਤਾਂ ਫਿਰ ਉਹੀ ਟਾਈਮ ਆਪਣਾ ਕੱਢ ਕੇ ਆਏ।
ਆਹ ਦੇਖੋ ਤੁਹਾਨੂੰ ਦੱਸਦੇ ਇੱਕ, ਹਾਂ ਇੱਕ ਵੱਜ ਗਿਆ। ਹਾਂ ਸੋ ਬਾਈ ਜੀ ਕੀ ਬਾਤ ਹੈ। ਸੋ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ, ਰਿਵਿਊ ਜ਼ਰੂਰ ਦਿਓ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ।
Next vlog.